ਸਿਆਣੇ ਕਹਿੰਦੇ ਨੇ ਕਿ ਚੋਰ ਤੋਂ ਚਾਰ ਕਦਮ, ਨਸ਼ੇੜੀ ਤੋਂ ਚੌਦਾਂ ਕਦਮ ਤੇ ਚੁਗਲੀ ਕਰਨ ਵਾਲੇ ਤੋਂ ਚੁਹੱਤਰ ਕਦਮ ਦੀ ਦੂਰੀ ਰੱਖੋ। ਜ਼ਿੰਦਗੀ ਵਿੱਚ ਪਿੱਛੇ ਮੁੜ ਕੇ ਵੇਖੋਗੇ ਤਾਂ ਅਨੁਭਵ ਮਿਲੇਗਾ ਤੇ ਜੇਕਰ ਅੱਗੇ ਦੇਖੋਗੇ ਤਾਂ ਉਮੀਦ ਮਿਲੇਗੀ। ਖੱਬੇ ਸੱਜੇ ਦੇਖੋਗੇ ਤਾਂ ਸੱਚਾਈ ਮਿਲੇਗੀ, ਪਰ ਜੇਕਰ ਆਪਣੇ ਅੰਦਰ ਝਾਤੀ ਮਾਰੋਗੇ ਤਾਂ ਤੁਹਾਨੂੰ ਰੱਬ ਤੇ ਆਤਮ ਵਿਸ਼ਵਾਸ ਮਿਲੇਗਾ। ਚਮਚਾਗਿਰੀ ਵਿੱਚ ਨਾ ਤਾਂ ਕੋਈ ਤਨਖਾਹ ਮਿਲਦੀ ਹੈ ਤੇ ਨਾ ਹੀ ਕੋਈ ਤਗਮਾ, ਪਰ ਫਿਰ ਵੀ ਲੋਕ ਇਸ ਨੂੰ ਬੜੀ ਵਫਾਦਾਰੀ ਨਾਲ ਕਰਦੇ ਨੇ। ਭਰੋਸਾ ਨਾ ਤੋੜਿਆ ਕਰੋ ਕਿਸੇ ਦਾ। ਭਰੋਸਾ ਤੁਸੀਂ ਕਿਸੇ ਇੱਕ ਦਾ ਤੋੜਦੇ ਹੁੰਦੇ ਹੋ ਤੇ ਉਸ ਬੰਦੇ ਦਾ ਵਿਸ਼ਵਾਸ ਹਰ ਕਿਸੇ ਤੋਂ ਉੱਠ ਜਾਂਦਾ ਹੈ। ਦਿਲ ਨੂੰ ਧੱਕਾ ਉਦੋਂ ਹੀ ਲੱਗਦਾ ਹੈ ਜਦੋਂ ਧੋਖਾ ਦੇਣ ਵਾਲੇ ਤੇ ਭਰੋਸਾ ਪੱਕਾ ਹੋਵੇ। ਉਸ ਵਿਅਕਤੀ ਨੂੰ ਕਦੇ ਵੀ ਹਰਾਇਆ ਨਹੀਂ ਜਾ ਸਕਦਾ ਜ਼ਿੰਦਗੀ ਦੇ ਸਫ਼ਰ ਵਿੱਚ ਜਿਸ ਨੂੰ ਮਾੜੇ ਹਾਲਾਤਾਂ ਨੇ ਜਿਉਣਾ ਸਿਖਾਇਆ ਹੋਵੇ। ਬ੍ਰਹਿਮੰਡ ਦੀਆਂ ਸੀਮਾਵਾਂ ਭਾਵੇਂ ਜਾਣੀਆਂ ਜਾ ਸਕਣ, ਪਰ ਮੂਰਖਤਾ ਦੀ ਕੋਈ ਸੀਮਾ ਨਹੀਂ ਹੁੰਦੀ। ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਦਿਲ ਟੁੱਟਣ ਤੇ ਨਹੀਂ, ਸਗੋਂ ਵਿਸ਼ਵਾਸ ਟੁੱਟਣ ਤੇ ਹੁੰਦਾ ਹੈ। ਕਦੇ-ਕਦਾਈਂ ਕੁਝ ਖਾਸ ਹਾਲਾਤਾਂ ਵਿੱਚ ਜਿਉਣਾ ਵੀ ਹਿੰਮਤ ਦਾ ਕੰਮ ਹੁੰਦਾ ਹੈ। ਜੇਕਰ ਵੇਚਣ ਵਾਲਾ ਚੁਸਤ ਹੋਵੇ ਤਾਂ ਦੂਜਿਆਂ ਦੀ ਗਰੀਬੀ ਵੇਚ ਕੇ ਵੀ ਅਮੀਰ ਹੋ ਜਾਂਦਾ ਹੈ। ਸੁੱਖ ਹੋਵੇ ਪਰ ਸ਼ਾਂਤੀ ਨਾ ਹੋਵੇ ਤਾਂ ਸਮਝ ਲੈਣਾ ਕਿ ਤੁਸੀਂ ਆਰਾਮ ਨੂੰ ਗਲਤੀ ਨਾਲ ਸੁੱਖ ਸਮਝ ਰਹੇ ਹੋ। ਚਾਹ ਵਿੱਚ ਮੱਖੀ ਡਿੱਗ ਜਾਵੇ ਤਾਂ ਚਾਹ ਸੁੱਟ ਦਿੱਤੀ ਜਾਂਦੀ ਹੈ ਤੇ ਜੇਕਰ ਉਹੀ ਮੱਖੀ ਘਿਓ ਵਿੱਚ ਡਿੱਗ ਪਵੇ ਤਾਂ ਮੱਖੀ ਦੂਰ ਸੁੱਟ ਦਿੱਤੀ ਜਾਂਦੀ ਹੈ। ਮਨੁੱਖ ਨੁਕਸਾਨ ਤੇ ਨਫਾ ਦੇਖ ਕੇ ਸਿਧਾਂਤਾਂ ਦਾ ਢੋਂਗ ਕਰਦਾ ਹੈ। ਬਹੁਤ ਘੱਟ ਲੋਕ ਜਾਣਦੇ ਨੇ ਕਿ ਉਹ ਬਹੁਤ ਘੱਟ ਜਾਣਦੇ ਨੇ। ਲੈਣਦਾਰ ਆ ਜਾਂਦੇ ਨੇ ਘਰਾਂ ਅੰਦਰ ਜਦੋਂ ਪੈਰ ਚਾਦਰ ਤੋਂ ਬਾਹਰ ਚਲੇ ਜਾਣ। ਸਰਕਾਰੀ ਕੁਰਸੀਆਂ ਨਾਲ ਗਰੂਰ ਦੇ ਖੰਭ ਜੁੜੇ ਹੋਏ ਹੁੰਦੇ ਨੇ। ਜਿਵੇਂ ਹੀ ਕੋਈ ਵਿਅਕਤੀ ਬੈਠਦਾ ਹੈ, ਹਵਾਈ ਜਹਾਜ਼ ਬਣ ਜਾਂਦਾ ਹੈ। ਇਕੱਲਤਾ ਕਹਿੰਦੀ ਹੈ ਕਿ ਮਹਿਬੂਬ ਬਣਾਇਆ ਜਾਵੇ, ਪਰ ਜ਼ਿੰਮੇਵਾਰੀ ਕਹਿੰਦੀ ਹੈ ਕਿ ਸਮਾਂ ਬਰਬਾਦ ਹੋਵੇਗਾ। ਜੇਕਰ ਮਨ ਵਿੱਚ ਅਡੋਲਤਾ ਆ ਜਾਵੇ ਤਾਂ ਦੁਨਿਆਵੀ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਦੁਨੀਆ ਦੀ ਸਭ ਤੋਂ ਮਜ਼ੇਦਾਰ ਤੇ ਆਸਾਨ ਚੀਜ਼ ਹੁੰਦੀ ਹੈ ਕਿਸੇ ਨੂੰ ਸਲਾਹ ਦੇਣਾ। ਫਿਤਰਤ ਨਹੀਂ ਬਦਲਦੀ ਕੱਪੜੇ ਬਦਲ ਲੈਣ ਨਾਲ। ਜੇਕਰ ਕਿਰਦਾਰ ਬੁਲੰਦ ਹੋਵੇ ਤਾਂ ਹੀ ਸ਼ਖਸੀਅਤ ਵਿੱਚ ਨਿਖਾਰ ਆਉਂਦਾ ਹੈ। ਨਕਾਰਾਤਮਕ ਲੋਕਾਂ ਤੋਂ ਹਮੇਸ਼ਾ ਦੂਰ ਰਹੋ, ਕਿਉਂਕਿ ਉਹਨਾਂ ਕੋਲ ਹਰ ਹੱਲ ਲਈ ਸਮੱਸਿਆ ਹੁੰਦੀ ਹੈ।
ਆਦਮੀ ਤੇ ਕੁੱਤੇ ਵਿੱਚ ਫਰਕ ਸਿਰਫ ਇਹ ਹੈ ਕਿ ਆਦਮੀ ਕੁੱਤਾ ਹੋ ਸਕਦਾ ਹੈ, ਪਰ ਕੁੱਤਾ ਕਦੇ ਵੀ ਆਦਮੀ ਨਹੀਂ ਹੋ ਸਕਦਾ। ਪਹਿਲਾਂ ਲੱਗਦਾ ਸੀ ਕਿ ਤੂੰ ਹੀ ਦੁਨੀਆ ਹੈ, ਪਰ ਹੁਣ ਲੱਗਦਾ ਹੈ ਕਿ ਤੂੰ ਵੀ ਦੁਨੀਆ ਹੀ ਹੈ। ਕਾਮਯਾਬੀ ਦੀ ਤਾਂਘ ਹੋਣੀ ਚਾਹੀਦੀ ਹੈ, ਵਰਨਾ ਸੋਚ ਤਾਂ ਇੱਥੇ ਹਰ ਕੋਈ ਲੈਂਦਾ ਹੈ। ਪਿਆਰ ਵਿੱਚ ਚੁੱਕੀਆਂ ਸੌਹਾਂ ਸਰਕਾਰੀ ਪੁਲ ਨਾਲੋਂ ਵੀ ਕਮਜ਼ੋਰ ਹੁੰਦੀਆਂ ਨੇ। ਇਸ ਹਾਲਾਤ ਨੂੰ ਹੀ ਜ਼ਿੰਦਗੀ ਕਹਿੰਦੇ ਨੇ ਸ਼ਾਇਦ। ਕੋਈ ਮੋਹ ਛੁੱਟਿਆ ਵੀ ਨਹੀਂ ਤੇ ਕੋਈ ਮੋਹ ਬਚਿਆ ਵੀ ਨਹੀਂ। ਕੁਝ ਇੰਤਜ਼ਾਰ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਵਿੱਚ ਇੱਕ ਸ਼ਾਮ ਹੀ ਨਹੀਂ, ਸਗੋਂ ਸਾਰੀ ਉਮਰ ਲੰਘ ਜਾਂਦੀ ਹੈ। ਸੁੱਖ ਦੁੱਖ ਦੀਆਂ ਪਤਾ ਨਹੀਂ ਕਿੰਨੀਆਂ ਫਾਈਲਾਂ ਰੱਖੀਆਂ ਨੇ ਇਸ ਵਿੱਚ। ਕੌਣ ਕਹਿੰਦਾ ਹੈ ਕਿ ਸੀਨੇ ਵਿੱਚ ਅਲਮਾਰੀਆਂ ਨਹੀਂ ਹੁੰਦੀਆਂ। ਦੁਸ਼ਮਣਾਂ ਨਾਲ ਪਿਆਰ ਹੁੰਦਾ ਜਾਵੇਗਾ, ਤੁਸੀਂ ਦੋਸਤਾਂ ਨੂੰ ਅਜ਼ਮਾਉਂਦੇ ਜਾਓ। ਬੰਧਨ ਵਿੱਚ ਨਾ ਬੰਨੋ, ਹਰ ਰਿਸ਼ਤੇ ਨੂੰ ਖੁੱਲ੍ਹਾ ਛੱਡੋ। ਜੋ ਆਪਣਾ ਹੋਊ ਉਹ ਕਦੇ ਜਾਵੇਗਾ ਨਹੀਂ ਤੇ ਮਤਲਬੀ ਕਦੇ ਰੁਕੇਗਾ ਨਹੀਂ। ਮੇਰੇ ਸੁਭਾਅ ਵਿੱਚ ਨਹੀਂ ਹੈ ਉਹਨਾਂ ਪੰਛੀਆਂ ਨਾਲ ਦੋਸਤੀ ਕਰਨਾ ਜੋ ਹਰ ਇੱਕ ਨਾਲ ਉੱਡਣ ਦੇ ਸ਼ੌਕੀਨ ਹੋਣ। ਕਿਸੇ ਵਿੱਚ ਇੰਨੀਆਂ ਕਮੀਆਂ ਵੀ ਨਾ ਕੱਢੋ ਕਿ ਉਹ ਤੁਹਾਨੂੰ ਆਪਣੀ ਜ਼ਿੰਦਗੀ ਤੋਂ ਹੀ ਕੱਢ ਦੇਣ। ਪੈਸੇ ਕਮਾਓ ਜਨਾਬ, ਕੁੜੀਆਂ ਦੇ ਸੁਪਨਿਆਂ ਵਿੱਚ ਰਾਜਕੁਮਾਰ ਆਉਂਦੇ ਨੇ, ਮਜ਼ਦੂਰ ਨਹੀਂ। ਜੇ ਤੁਸੀਂ ਕੀਮਤ ਦੇਖੇ ਬਿਨਾਂ ਚੀਜ਼ਾਂ ਖਰੀਦਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਘੜੀ ਦੇਖੇ ਬਿਨਾਂ ਕੰਮ ਕਰਨਾ ਪਵੇਗਾ। ਗਧਿਆਂ ਨੂੰ ਕਾਮਯਾਬੀ ਮਿਲਣ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਵਿੱਚ ਹੁਨਰ ਹੈ। ਹੋ ਸਕਦਾ ਹੈ ਕਿ ਕੋਈ ਘੋੜਾ ਦੌੜ ਵਿੱਚ ਹੀ ਨਾ ਭੱਜਿਆ ਹੋਵੇ। ਡੀਪੀ ਭਾਵੇਂ ਜਿੰਨੀ ਮਰਜ਼ੀ ਵਧੀਆ ਲਗਾ ਲਓ, ਪਰ ਤੁਹਾਡੇ ਸ਼ਬਦਾਂ ਦੀ ਚੋਣ ਦੱਸ ਦਿੰਦੀ ਹੈ ਕਿ ਤੁਹਾਡੀ ਕਲਾਸ ਕੀ ਹੈ। ਰਿਸ਼ਤਾ ਅਕਸਰ ਉਹੀ ਕਮਾਲ ਦਾ ਹੁੰਦਾ ਹੈ ਜੋ ਜ਼ਮਾਨੇ ਦੀਆਂ ਮਜਬੂਰੀਆਂ ਵਿੱਚੋਂ ਨਹੀਂ, ਸਗੋਂ ਦਿਲ ਦੇ ਜਜ਼ਬਾਤਾਂ ਵਿੱਚੋਂ ਪੈਦਾ ਹੋਇਆ ਹੋਵੇ। ਰਿਸ਼ਤੇ ਕੱਚ ਵਰਗੇ ਹੁੰਦੇ ਨੇ, ਇਹ ਟੁੱਟ ਜਾਣ ਤਾਂ ਬਹੁਤ ਚੁੱਭਦੇ ਨੇ, ਸੋ ਇਹਨਾਂ ਨੂੰ ਸੰਭਾਲ ਕੇ ਹਥੇਲੀ ਉੱਪਰ ਰੱਖੋ, ਕਿਉਂਕਿ ਟੁੱਟ ਜਾਣ ਵਿੱਚ ਤਾਂ ਇੱਕ ਪਲ ਲੱਗਦਾ ਹੈ ਤੇ ਬਣਨ ਵਿੱਚ ਬਹੁਤ ਦੇਰ ਲੱਗ ਜਾਂਦੀ ਹੈ। ਜਲਦੀ ਉੱਠਣਾ ਹਮੇਸ਼ਾ ਲਾਭਦਾਇਕ ਹੁੰਦਾ ਹੈ, ਫਿਰ ਭਾਵੇਂ ਉਹ ਨੀਂਦ ਵਿੱਚੋਂ ਹੋਵੇ, ਹਉਮੈ ਵਿੱਚੋਂ ਹੋਵੇ ਜਾਂ ਫਿਰ ਵਹਿਮ ਵਿੱਚੋਂ ਹੋਵੇ। ਜਿਸ ਦਿਨ ਲੋੜਾਂ ਤੇ ਇੱਛਾਵਾਂ ਵਿੱਚ ਫਰਕ ਸਮਝ ਵਿੱਚ ਆ ਜਾਵੇ ਤਾਂ ਸਮਝ ਜਾਇਓ ਬਹੁਤ ਸਿਆਣੇ ਹੋ ਗਏ ਹੋ ਤੁਸੀਂ।
ਪਾਣੀ ਵਿੱਚ ਡਿੱਗਣ ਨਾਲ ਕਦੇ ਕਿਸੇ ਦੀ ਮੌਤ ਨਹੀਂ ਹੁੰਦੀ। ਮੌਤ ਉਦੋਂ ਹੁੰਦੀ ਹੈ ਜਦੋਂ ਤੈਰਨਾ ਨਾ ਆਉਂਦਾ ਹੋਵੇ। ਜਿੱਥੇ ਕੋਈ ਉਮੀਦ ਨਾ ਹੋਵੇ, ਉੱਥੇ ਦੁੱਖ ਦੀ ਕੋਈ ਗੁੰਜਾਇਸ਼ ਵੀ ਨਹੀਂ ਹੁੰਦੀ। ਜ਼ਿੰਦਗੀ ਨੂੰ ਬਦਲਣ ਲਈ ਲੜਨਾ ਪੈਂਦਾ ਹੈ ਤੇ ਇਸ ਨੂੰ ਆਸਾਨ ਬਣਾਉਣ ਦੇ ਲਈ ਸਮਝਣਾ ਪੈਂਦਾ ਹੈ। ਤੁਹਾਡੀ ਜ਼ਿੰਦਗੀ ਵਿੱਚ ਕੁਝ ਅਜਿਹੇ ਲੋਕ ਵੀ ਆਉਣਗੇ ਜਿਨ੍ਹਾਂ ਨੂੰ ਤੁਸੀਂ ਹੀ ਤੈਰਨਾ ਸਿਖਾਇਆ ਹੋਵੇਗਾ, ਪਰ ਉਹ ਤੁਹਾਨੂੰ ਹੀ ਡੋਬਣ ਲਈ ਤਿਆਰ ਹੋਣਗੇ। ਕਹਿਣ ਦਾ ਮਤਲਬ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹੇ ਲੋਕਾਂ ਨੂੰ ਵੀ ਮਿਲੋਗੇ ਜਿਨ੍ਹਾਂ ਨੂੰ ਤੁਸੀਂ ਅੱਗੇ ਵਧਣ ਵਿੱਚ ਮਦਦ ਕੀਤੀ ਹੋਵੇਗੀ, ਪਰ ਉਹ ਤੁਹਾਨੂੰ ਹੀ ਹੇਠਾਂ ਲਿਆਉਣ ਦੀ ਕੋਸ਼ਿਸ਼ ਕਰਨਗੇ। ਤੁਸੀਂ ਕੀ ਹੋ ਇਹ ਮਹੱਤਵਪੂਰਨ ਨਹੀਂ ਹੈ, ਪਰ ਤੁਹਾਡੇ ਵਿੱਚ ਕੀ ਹੈ ਇਹ ਬਹੁਤ ਮਹੱਤਵਪੂਰਨ ਹੈ। ਚੰਗੇ ਲੋਕ ਸਾਡੀ ਜ਼ਿੰਦਗੀ ਵਿੱਚ ਸਿਤਾਰਿਆਂ ਵਾਂਗ ਹੁੰਦੇ ਨੇ। ਉਹ ਚਮਕਦੇ ਤਾਂ ਹਮੇਸ਼ਾ ਰਹਿੰਦੇ ਨੇ, ਪਰ ਦਿਖਾਈ ਉਦੋਂ ਹੀ ਦਿੰਦੇ ਨੇ ਜਦੋਂ ਹਨੇਰਾ ਛਾ ਜਾਂਦਾ ਹੈ। ਜੋ ਦਿਲ ਤੋਂ ਦਿੱਤਾ ਜਾ ਸਕਦਾ ਹੈ ਉਹ ਹੱਥਾਂ ਨਾਲ ਨਹੀਂ ਦਿੱਤਾ ਜਾ ਸਕਦਾ, ਤੇ ਜੋ ਚੁੱਪ ਨਾਲ ਕਿਹਾ ਜਾ ਸਕਦਾ ਹੈ ਉਹ ਸ਼ਬਦਾਂ ਨਾਲ ਨਹੀਂ ਕਿਹਾ ਜਾ ਸਕਦਾ। ਅਸੀਂ ਸੋਚਦੇ ਹਾਂ ਕਿ ਖੁਸ਼ ਰਹਿਣ ਲਈ ਬਹੁਤ ਕੁਝ ਇਕੱਠਾ ਕਰਨਾ ਪੈਂਦਾ ਹੈ, ਪਰ ਅਸਲ ਵਿੱਚ ਖੁਸ਼ ਰਹਿਣ ਲਈ ਸਾਨੂੰ ਬਹੁਤ ਕੁਝ ਛੱਡਣਾ ਪੈਂਦਾ ਹੈ। ਕੱਚੇ ਅੰਬ ਦਾ ਸੁਭਾਅ ਖੱਟਾ ਹੁੰਦਾ ਹੈ, ਗੁੜ ਦਾ ਸੁਭਾਅ ਮਿੱਠਾ ਹੁੰਦਾ ਹੈ, ਮੇਥੀ ਦਾ ਸੁਭਾਅ ਕੌੜਾ, ਮਿਰਚ ਦਾ ਸੁਭਾਅ ਤਿੱਖਾ ਤੇ ਲੂਣ ਦਾ ਸੁਭਾਅ ਨਮਕੀਨ ਹੈ। ਫਿਰ ਵੀ ਅਚਾਰ ਨੇ ਸਭ ਨਾਲ ਤਾਲਮੇਲ ਬਣਾ ਲਿਆ ਹੈ ਤੇ ਅਚਾਰ ਸਾਨੂੰ ਸਭ ਨੂੰ ਚੰਗਾ ਵੀ ਲੱਗਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਜ਼ਿੰਦਗੀ ਵਿੱਚ ਹਰ ਕਿਸੇ ਦੇ ਸੁਭਾਅ ਦੇ ਨਾਲ ਤਾਲਮੇਲ ਬਣਾਉਣਾ ਸਿੱਖ ਲਓਗੇ ਤਾਂ ਤੁਸੀਂ ਸਭ ਨੂੰ ਪਸੰਦ ਆਓਗੇ ਤੇ ਜ਼ਿੰਦਗੀ ਆਸਾਨ ਹੋ ਜਾਵੇਗੀ। ਨਾ ਹਾਰਦੇ ਨੇ ਸਮੇਂ ਤੋਂ, ਨਾ ਜਿੱਤਦੇ ਨੇ ਸਮੇਂ ਤੋਂ। ਸਫਲ ਤਾਂ ਅਸਲ ਵਿੱਚ ਉਹੀ ਹੁੰਦੇ ਨੇ ਜਿਹੜੇ ਸਿੱਖਦੇ ਨੇ ਸਮੇਂ ਤੋਂ। ਇਕੱਲੇ ਸੰਘਰਸ਼ ਕਰੋ ਤੇ ਤੁਹਾਡੀ ਸਫਲਤਾ ਦਾ ਜਸ਼ਨ ਮਨਾਉਣ ਲਈ ਪੂਰੀ ਦੁਨੀਆ ਤੁਹਾਡੇ ਨਾਲ ਆਵੇਗੀ। ਵਿਚਾਰ ਜਲ ਵਾਂਗ ਹੁੰਦੇ ਨੇ। ਜੇਕਰ ਤੁਸੀਂ ਉਸ ਵਿੱਚ ਗੰਦਗੀ ਮਿਲਾ ਦੋਗੇ ਤਾਂ ਉਹ ਨਾਲਾ ਬਣ ਜਾਵੇਗਾ। ਜੇਕਰ ਉਸ ਵਿੱਚ ਸੁਗੰਧ ਮਿਲਾ ਦੋਗੇ ਤਾਂ ਉਹ ਗੰਗਾ ਜਲ ਬਣ ਜਾਵੇਗਾ। ਜੇਕਰ ਦਿਮਾਗ ਠੰਡਾ ਹੋਵੇ ਤਾਂ ਫੈਸਲੇ ਗਲਤ ਨਹੀਂ ਹੁੰਦੇ, ਤੇ ਜੇਕਰ ਬੋਲੀ ਮਿੱਠੀ ਹੋਵੇ ਤਾਂ ਆਪਣੇ ਤਾਂ ਕੀ ਬੇਗਾਨੇ ਵੀ ਦੂਰ ਨਹੀਂ ਹੁੰਦੇ। ਸੱਚ ਦੀ ਰੇਲ ਗੱਡੀ ਵਿੱਚ ਬੈਠੋਗੇ ਤਾਂ ਦੁੱਖਾਂ ਦੇ ਸਟੇਸ਼ਨ ਤਾਂ ਆਉਣਗੇ ਹੀ। ਸਾਡਾ ਦਰਦ ਕਿਸੇ ਦੇ ਹਾਸੇ ਦਾ ਕਾਰਨ ਬਣ ਸਕਦਾ ਹੈ, ਪਰ ਸਾਡਾ ਹਾਸਾ ਕਦੇ ਵੀ ਦਰਦ ਦਾ ਕਾਰਨ ਨਹੀਂ ਬਣਨਾ ਚਾਹੀਦਾ।
ਭਰਾਵਾਂ ਦਾ ਰਿਸ਼ਤਾ ਰੱਬ ਨੇ ਦੁੱਖ ਵੰਡਾਉਣ ਲਈ ਬਣਾਇਆ ਸੀ, ਪਰ ਅਫਸੋਸ ਅੱਜ ਇਹ ਸਿਰਫ ਜਾਇਦਾਦ ਦੀ ਵੰਡ ਤੱਕ ਸੀਮਤ ਰਹਿ ਗਿਆ ਹੈ। ਸਾਰੀ ਰਾਤ ਡੂੰਘੀ ਨੀਂਦ ਲੈਣਾ ਇੰਨਾ ਆਸਾਨ ਨਹੀਂ ਹੈ, ਇਹਦੇ ਲਈ ਸਾਰਾ ਦਿਨ ਇਮਾਨਦਾਰੀ ਨਾਲ ਰਹਿਣਾ ਪੈਂਦਾ ਹੈ। ਅਸੀਂ ਅਜਿਹੇ ਸਮਾਜ ਵਿੱਚ ਰਹਿੰਦੇ ਹਾਂ, ਇੱਥੇ ਸੁੰਦਰਤਾ ਨੂੰ ਰੰਗ ਨਾਲ ਦੇਖਿਆ ਜਾਂਦਾ ਹੈ, ਸਿੱਖਿਆ ਨੂੰ ਨੰਬਰਾਂ ਨਾਲ ਦੇਖਿਆ ਜਾਂਦਾ ਹੈ ਤੇ ਸਤਿਕਾਰ ਪੈਸਾ ਦੇਖ ਕੇ ਦਿੱਤਾ ਜਾਂਦਾ ਹੈ। ਹਰ ਰੁੱਖ ਫਲ ਦੇਵੇ ਇਹ ਜ਼ਰੂਰੀ ਨਹੀਂ, ਕਿਸੇ ਕਿਸੇ ਦਾ ਪਰਛਾਵਾਂ ਵੀ ਬਹੁਤ ਸਕੂਨ ਦਿੰਦਾ ਹੈ। ਠੁਕਰਾ ਦੇਵੋ, ਜੇਕਰ ਦੇਵੇ ਕੋਈ ਅਹਿਸਾਨ ਨਾਲ ਸਮੁੰਦਰ, ਇੱਜ਼ਤ ਨਾਲ ਜੋ ਮਿਲ ਜਾਵੇ ਉਹ ਇੱਕ ਕਤਰਾ ਹੀ ਕਾਫੀ ਹੈ। ਜਿਨ੍ਹਾਂ ਕੋਲ ਵਜੂਦ ਹੁੰਦਾ ਹੈ ਉਹ ਬਿਨਾਂ ਕਿਸੇ ਅਹੁਦੇ ਤੋਂ ਵੀ ਮਜ਼ਬੂਤ ਹੁੰਦਾ ਹੈ। ਕੁਝ ਕਹਿਣ ਨਾਲੋਂ ਚੁੱਪ ਰਹਿਣਾ ਹੀ ਚੰਗਾ ਹੁੰਦਾ ਹੈ, ਜੇਕਰ ਸਾਹਮਣੇ ਵਾਲਾ ਵਿਅਕਤੀ ਕੁਝ ਸਮਝਦਾ ਹੀ ਨਾ ਹੋਵੇ। ਕਦੇ ਵੀ ਕਿਸੇ ਨੂੰ ਝੂਠੀ ਹਮਦਰਦੀ ਨਾ ਦਿਓ। ਜੇਕਰ ਕਿਸੇ ਲਈ ਕੁਝ ਕਰਨਾ ਹੀ ਹੈ ਤਾਂ ਫਿਰ ਆਪਣੇ ਦਿਲ ਤੋਂ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।